ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਸੰਗਰੂਰ ਜ਼ਿਲ੍ਹੇ ਦੇ ਪਿੰਡ ਭੈਣੀ ਮਹਿਰਾਜ, ਨੇੜੇ ਬੜਬਰ, ਨੇੜੇ ਸਟੇਡੀਅਮ। ਇੱਥੇ ਬਾਈ ਉਹਨਾਂ ਕੋਲੇ ਪੌਦ ਖੜੀ ਹੈ ਜੀ। ਇਸ ਟਾਈਮ ਪੌਦ ਦਾ ਕਾਲ ਪੈ ਚੁੱਕਿਆ, ਪੌਦ ਮਿਲ ਨਹੀਂ ਰਹੀ। ਆਪਾਂ ਵੀ ਬਾੜੀ ਲਾਉਣ ਦੇ ਸ਼ੌਕੀਨ ਆਂਗੇ ਤੇ ਬਹੁਤ ਵਧੀਆ ਪੌਦ ਆ, ਜਿਹੜੇ ਬਾਈ ਨੇ ਲਾਉਣੀ ਆ ਇਸ ਟਾਈਮ ਇੱਥੋਂ ਲੈ ਸਕਦਾ ਹੈਗਾ ਜੀ। ਬੜਬਰ ਤੋਂ ਇਹ ਰੋਡ ਜਾਂਦਾ ਭੈਣੀ ਮਹਿਰਾਜ ਗਾਹਾਂ ਕਿਲੇ ਬਟੂਹੇ ਨੂੰ ਨਿਕਲਦਾ ਰੋਡ ਜੀ ਇਹ। ਤੇ ਬਾਈ ਉਹਨਾਂ ਨੇ ਪਹਿਲੀ ਵਾਰ ਇਹ ਪੌਦ ਦਾ ਕੰਮ ਸਟਾਰਟ ਕਰਿਆ ਤੇ ਬਹੁਤ ਵਧੀਆ ਪੌਦ ਆ ਜੀ। ਸਾਰੀ ਲੇਬਰ ਹੈਗੀ ਆ ਪੱਟਣ ਵਾਸਤੇ। ਆ ਪੱਟੀ ਵੀ ਪੌਦ, ਤੁਸੀਂ ਦੇਖੋ, ਚੈੱਕ ਕਰੇ ਵੀਰੇ ਪੌਦ। ਆਹ ਦੇਖੋ ਜੀ, ਪੂਰੀ ਮੋਟੀ ਮੋਟੀ ਪੌਦ ਆ, ਪੂਰਾ ਲਾਲ ਗੰਢਾ ਹੈਗਾ ਜੀ। ਬਾਈ ਹੁਣੀ ਆਪ ਵੀ ਪੌਦ ਲਾ ਰਹੇ ਨੇ ਜੀ, ਗੰਢੇ ਬੀਜ ਰਹੇ ਨੇ। ਦੇਖੋ ਇਸ ਤਰ੍ਹਾਂ ਤਰੀਕਾ ਬੀਜਣ ਦਾ ਇਹ ਆਪਦੇ ਘਰੇ ਖਾਣ ਵਾਸਤੇ। ਆਹ ਸਾਰਾ ਵਾਹਣ ਬਾਈ ਉਹਨਾਂ ਨੇ ਗੰਢੇ ਬੀਜਣ ਵਾਸਤੇ, ਪਿਆਜ਼ ਬੀਜਣ ਵਾਸਤੇ ਰੱਖਿਆ ਹੋਇਆ ਹੈਗਾ। ਮੈਂ ਤੁਹਾਡੀ ਬਾਈ ਨਾਲ ਗੱਲਬਾਤ ਕਰਾਉਣਾ। ਦੱਸਿਓ ਬਾਈ ਜੀ ਮਾੜਾ ਜਿਹਾ ਆਪਣੇ ਬਾਰੇ।
ਮੇਰਾ ਨਾਮ ਗੁਰਦੀਪ ਸਿੰਘ ਹੈ ਵੀਰੇ। ਅਸੀਂ ਬੜਬੜ ਰੋਡ ਦੇ ਨੇੜੇ ਵਿਸ਼ਵਕਰਮਾ ਮੰਦਿਰ ਦੇ ਨੇੜੇ ਸਾਡੀ ਪਨੀਰੀ ਹੈ। ਜੇ ਕਿਸੇ ਵੀਰ ਭਾਈ ਨੇ ਲੈ ਕੇ ਜਾਣੀ ਹੈ, ਸਾਡੀ ਨਿਸਾਰੂ ਦੀ ਫੁੱਲ ਗਾਰੰਟੀ ਹੈ। ਇਹ ਪੰਜਾਬ ਨਰੋਆ ਬੀਜ ਹੈ ਵੀਰੇ ਇਹ। ਤੇ ਇਹ ਭੈਣੀ ਬੜਬੜ ਰੋਡ ਤੇ ਹੈ, ਵਿਸ਼ਵਕਰਮਾ ਮੰਦਿਰ ਦੇ ਨੇੜੇ, ਪਿੰਡ ਭੈਣੀ ਮਹਿਰਾਜ।
ਬਾਈ ਵਾਰ ਪੌਦ ਦਾ ਕੰਮ ਸਟਾਰਟ ਕਰਿਆ, ਸਾਥ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹਨੂੰ ਲੋੜ ਆ ਤਾਂ ਉਹ ਕੰਟੈਕਟ ਕਰ ਸਕਦਾ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।